ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮੈਂ ਆਈ ਵੀਡੀਓ ਬਣਾ ਕੇ ਤੇ ਮੇਰੀਆਂ ਆਈਆਂ ਨਣਾਨਾਂ ਸਪੈਸ਼ਲੀ ਇਹ ਕਰਕੇ ਵੀ ਸਾਡੇ ਕੋਲ ਸਾਗ ਨਹੀਂ ਰਿੱਝਦਾ ਤੇ ਆਂਦੇ ਵੀ ਸਾਗ ਬਣਾ ਕੇ ਤੇ ਖਵਾਲ ਕੇ ਆਈਏ।
ਹਾਂਜੀ। ਅਸੀਂ ਹੁਣੇ ਆਏ ਵੀਡੀਓ ਬਣਾ ਕੇ ਤੇ ਮੈਂ ਅੰਦਰੋਂ ਤੇ ਚੋਰੀ ਚੋਰੀ ਵੇਖਣਿਆ ਰਾਹ ਤੋਂ ਉੱਥੋਂ। ਮੈਂ ਕਿਹਾ ਦੋ ਦੋ ਲੱਗੀਆਂ ਵਿਚਾਰੀਆਂ ਸਾਗ ਤੇ ਰਿੰਨਣ ਡੀਆਂ ਵਾ।
ਅਸੀਂ ਨਾ ਸਾਗ ਅੱਗੇ ਮਤਲਬ ਵੀ ਤੋੜਿਆ ਬੜੀ ਵਾਰੀ ਆ।
ਹਾਂਜੀ।
ਤੇ ਪਰ ਇਹ ਆ ਵੀ ਸਾਡਾ ਰਿੰਨਣ ਦਾ ਟਾਈਮ ਨਹੀਂ ਲੱਗਦਾ, ਅਸੀਂ ਭੈਣ ਭਰਾਵਾਂ ਨੂੰ ਤੋੜ ਕੇ ਦਿੱਤਾ ਵਾ, ਆਪ ਨਹੀਂ ਬਣਾਇਆ।
ਹਾਂਜੀ, ਹਾਂਜੀ।
ਤੇ ਇਸ ਕਰਕੇ ਮੇਰੀਆਂ ਭੈਣਾਂ ਆਈਆਂ ਵਾ ਤੇ ਆਹ ਨਨਾਣ ਜਿਹੜੀ ਆ ਨਾ, ਇਹ ਮੇਰੇ ਤੋਂ ਮਗਰੋਂ ਹੀ ਆਈ ਆ। ਇਹ ਵੱਡੀ ਆ ਸਾਡੀ।
ਹਾਂਜੀ, ਇਹ ਹੁਣ- ਹਾਂਜੀ।
ਸਾਡਾ ਭਰਾ ਵੀ ਆਉਣ ਲੱਗਾ ਬਾਬੇ ਕਾਲੇ ਵਾਲਾ।
ਅੱਛਾ, ਕੀਤਾ ਫੋਨ ਹਾਂ ਤਾਂ ਭੈਣ ਬਿੰਦਰ ਨੂੰ ਕਰ ਦੇਣਾ।
ਉਹਨੂੰ ਤੂੰ ਕਰ ਲਾ।
ਉਹ ਵੀ ਸ਼ਾਇਦ ਲੈ ਕੇ ਆਉਣ ਨਾਲ ਉਹ ਵੀ।
ਮੈਂ ਕਰਦੀ ਆ ਫੋਨ ਇੱਕ ਨਨਾਣ। ਹਾਂਜੀ ਬੇਟਾ।
ਉਹ ਬਾਹਰ ਹੀ ਕੋਈ ਚੱਲ ਗਏ, ਕੋਈ ਨਹੀਂ। ਹਾਂ ਤੀ ਕਰੋ।
ਮੇਰਾ ਬਾਬੇ ਬਕਾਲੇ ਵਾਲਾ ਜੇਠ ਵੀ ਆਉਣ ਵਾਲਾ ਵਾ, ਜਠਾਣੀ ਵੀ ਆਉਣ ਵਾਲੀ ਆ, ਇੱਕ ਨਨਾਣ ਮੇਰੀ
ਉਹਨਾਂ ਨੂੰ ਮਿਲੇ ਆ, ਬਲੌਗ ਪਾਇਆ ਸੀ ਉਹਨਾਂ ਦਾ।
ਹਾਂ ਹਾਂ।
ਉਹ ਵੀ ਸਾਗ ਹੀ ਲੈ ਗਏ ਉਹਦੇ।
ਉਹ ਵੀ ਉਦੋਂ ਸਾਗ ਹੀ ਲੈ ਕੇ ਗਏ ਸੀਗੇ।
ਹਾਂਜੀ।
ਤੇ ਉਹਨਾਂ ਨੇ ਮੈਨੂੰ ਸਪੈਸ਼ਲੀ ਫੋਨ ਵੀ ਕੀਤਾ ਵੀ ਸਾਗ ਪਰਮਜੀਤ ਇੰਨਾ ਸਵਾਦ ਬਣਿਆ ਨਾ, ਹੁਣ ਜਿੱਦਣ ਆਏ ਫਿਰ।
ਜਾ ਕੇ ਉੱਥੇ?
ਹਾਂ, ਉੱਥੇ ਬਣਾਇਆ ਸੀ ਉਹਨਾਂ ਨੇ।
ਬਹੁਤ ਟੇਸਟੀ ਬਣਦਾ, ਮੈਨੂੰ ਭਾਬੀ ਉਦੋਂ
ਜਾਣ ਤੇ ਉਹ ਮੇਰੇ ਕੋਲ ਲੱਗੇ ਸੀ।
ਹਾਂਜੀ।
ਤੇ ਫਿਰ ਮੈਂ ਕਿਹਾ ਮੈਂ ਤੇ ਮਠੋਲੇ ਆਈ ਆ ਤੇ ਇੱਥੇ ਤੁਸੀਂ
ਉਹ ਆਂਦੇ ਹੋਣੇ ਸਾਰੇ ਜਾਣੇ ਤੇ ਉੱਥੇ ਇਕੱਠੇ ਹੋਏ, ਉੱਥੇ ਚੱਲ ਜਾਂਦੇ ਆ।
ਵੀਰ ਨੂੰ ਛੁੱਟੀ ਸੀ ਨਾ ਅੱਜ।
ਹਾਂਜੀ ਹਾਂਜੀ।
ਤਾਂ ਉਹਨਾਂ ਨੇ ਕਹਿਣਾ ਸੀ ਨਾ ਵੀ ਭੈਣ ਜੀ ਬਿੰਦਰ ਨੂੰ ਫੋਨ ਕਰਦੇ।
ਹਾਂ, ਨਹੀਂ ਕਿਹਾ ਵਾ ਵੀ ਉਹਨੂੰ ਵੀ ਨਾਲ ਲੈ ਕੇ ਆਓ, ਵੱਡੀ ਭੈਣ ਜੀ ਨੂੰ।
ਹੂੰ।
ਤੇ ਅਸੀਂ ਅੱਜ ਬਣਾਉਣਾ ਵਾ ਸਾਗ, ਭੈਣ ਭਰਾਵਾਂ ਨੂੰ ਖਵਾਉਣਾ ਸਾਗ।
ਚਲੋ ਵੱਧ ਵੱਧ ਹੀ ਤੋੜ ਲਓ ਫਿਰ ਸਾਰਾ, ਮਤਲਬ ਵੀ ਹੋਣ ਲੱਗਾ ਸਾਡਾ ਪਰਿਵਾਰ ਇਕੱਠਾ ਹੋਣ ਲੱਗਾ।
ਸਾਡੀ ਫੈਮਿਲੀ ਸਾਰੀ ਇਕੱਠੀ ਹੋਣ ਲੱਗੀ ਆ।
ਅੱਜ ਰਾਤ ਨੂੰ ਲੱਥਣਗੀਆਂ ਫਿਰ ਐ ਜਵਾਰ ਦੀਆਂ, ਨਾਲ ਮੱਖਣ ਪਾ ਕੇ ਉੱਤੇ।
ਇਹਨੂੰ ਤਾਂ ਬਸ ਜਵਾਰ ਦੀਆਂ ਰੋਟੀਆਂ ਦਾ ਹੀ ਰਹਿੰਦਾ ਵੀ ਉਹ
ਕੱਲ ਵੀ ਕਹਿੰਦੇ
ਅਸੀਂ ਚੱਲ ਗਏ ਬਾਬੇ ਬਕਾਲੇ।
ਹਾਂ।
ਉੱਥੇ ਨਾ ਵਾ- ਲਿਆਈ ਦੋ ਕਿਲੋ ਆਟਾ।
ਹਾਂਜੀ।
ਵੀ ਗੋਪੀ ਲਿਆ, ਭੈਣ ਜੀ ਰੋਟੀਆਂ ਲਾ ਦਿਓ। ਪਤਾ ਕਿਉਂ ਲੱਗੇ ਦੋ ਕਿਲੋ ਆਟਾ ਪਕਾ, ਦੋ ਕਿਲੋ ਆਟਾ ਉਹਦਾ ਮੁਕਾਤਾ।
ਇਹ ਤੇ ਭੈਣ ਜੀ ਭੈਣ ਜੀ ਬਿੰਦਰ ਤੇ ਦੋਵੇਂ ਲੱਗੇ ਰਹੀਆਂ ਨੇ।
ਉਹ ਆਖੇ ਹੁਣ ਮੈਂ ਕੀ ਕਰਾਂ ਮੈਂ ਉਹ ਨਾ ਮੁੜ ਕੇ ਸਾਨੂੰ
ਇੰਨੀਆਂ ਰੋਟੀਆਂ ਪਕਾ ਤੇ ਤੂੰ ਇੰਨੀਆਂ ਘੱਟ ਥੋੜਾ ਖਾ ਲੈਣੀਆਂ।
ਉਦਾਂ ਭੂਈ ਕਿੰਨਾ ਢੇਰ ਲੱਗ ਗਿਆ ਇੱਧਰ, ਕਿੰਨਾ ਛੇਲ ਸੁੱਟਿਆ ਤੇ ਨਿਕਲਣ ਵਿੱਚੋਂ ਮਾਸਾ ਖਿੜਿਆ ਵਾ।
ਨਿਕਲਣ ਥੋੜਾ ਜਿਹਾ ਡਿਆ।
ਉਹਦਾ ਗੰਦਲਾਂ ਬਹੁਤ ਜ਼ਿਆਦਾ ਮੋਟੀਆਂ ਵੇਖੋ ਨਾ।
ਦੋ ਵਾਰੀ ਲਿਆਂਦਾ ਈ।
ਸਾਗ ਜਿਹੜਾ ਸਿੱਲਿਆ ਸਵਾਦ ਫੇਰ ਹੀ ਲੱਗਦਾ ਵਾ।
ਦੋ ਵਾਰੀ
ਹਾਂ, ਮੈਂ ਤੁਹਾਨੂੰ ਦੱਸਿਆ ਸੀ ਨਾ ਵੀ ਇਹ ਇੰਨਾ ਆਉਣਾ ਵਾ ਤੇ ਇੰਨਾ ਕੀ ਰਹਿਣਾ।
ਦੋ ਵਾਰੀ ਲਿਆਂਦਾ ਜਾ ਕੇ।
ਉਦਾਂ ਇੰਨਾ ਵਾ, ਸਵੇਰੇ ਅਸੀਂ ਜਦੋਂ ਗਏ ਨਾ, ਇਹ ਪਹਿਲਾਂ ਭੂਈ ਹੁਣਾਂ ਉੱਠ ਕੇ ਹਨਾ ਵੀ ਆਂਦੇ ਵੀਡੀਓ ਬਣਾਉਣ ਜਾਣਾ ਵਾ ਤੇ ਲੋ- ਇਹ ਲੋ- ਇਹ ਬਾਕੀਆਂ ਦੇ ਘਰੀ ਸਾਰਿਆਂ ਦੇ ਭੈਣ ਭਰਾਵਾਂ ਦੇ ਪ੍ਰਾਹੁਣੇ ਆਉਂਦੇ ਆ ਤੇ ਸੇਵਾ ਕਰਦੇ ਆ। ਸਾਡੇ ਪ੍ਰਾਹੁਣੇ ਆ ਕੇ ਸਾਡੀ ਸੇਵਾ ਕਰਦੇ ਆ। ਤੇ ਸਾਡੀ ਭੂਈ ਹੁਣਾਂ ਨਾ ਆਹ ਭੂਈ ਹੁਣੀ ਉੱਠੇ, ਉਹ ਭੂਈ ਨੇ ਸਵੇਰੇ ਸਵੇਰੇ ਆਟਾ ਗੁੰਨਿਆ ਐ ਵੀ ਤਿਆਰ ਤਿਉਰ ਕੀਤਾ ਤੇ ਆ ਸਾਡੇ ਬੇਬੀ ਭੂਈ ਨੇ ਉਸੇ ਵੇਲੇ ਤਾਜ਼ੀਆਂ ਤਾਜ਼ੀਆਂ ਰੋਟੀਆਂ ਲਾ ਕੇ ਦਿੱਤੀਆਂ ਵੀ ਤੁਸੀਂ ਜਾਓ ਛੇਤੀ।
ਹਾਂ, ਨਾਲੇ ਇਹ ਮੈਨੂੰ ਆਂਦੇ ਸੀਗੇ ਵੀ ਆਪਣਾ ਤੁਸੀਂ ਵੀਡੀਓ ਬਣਾ ਕੇ ਤੇ ਵੇਲੇ ਸਿਰ ਆ ਜਾਓ।
ਹਾਂਜੀ।
ਮੈਨੂੰ ਪਤਾ ਸੀ ਨਾ ਵੀ ਫਿਰ ਪ੍ਰਾਹੁਣੇ ਆਉਣੇ ਆ।
ਹਾਂਜੀ, ਹਾਂਜੀ।
ਤੇ ਘੜੀ ਕ ਬਵਾਂ ਖਲੋਵਾਂਗੇ ਤੇ ਮੈਂ ਕਿਹਾ ਚੱਲ ਫਿਰ ਅਸੀਂ ਵੀ ਵੇਲੇ ਸਿਰ ਹੀ ਵੀਡੀਓ ਬਣਾ ਕੇ ਨਾ ਤੇ ਆ ਗਏ ਤੇ ਅਸੀਂ ਹੁਣ ਵੀਡੀਓ ਬਣਾ ਕੇ ਆਏ ਆ।
ਹਾਂਜੀ, ਹਾਂਜੀ।
ਅਜੇ ਸਾਡੀ ਉਹ ਭੋਲਿਆਂ ਨਾਲ ਚਲਾਕੀਆਂ ਰਹਿੰਦੀ ਆ।
ਹਾਂ।
ਤੇ ਉਹ ਵੀ ਬਸ ਅਸੀਂ ਮੈਂਬਰ ਬਣਾਉਣ ਲੱਗੇ ਆ ਤੇ ਕੰਮ ਕੰਪਲੀਟ ਮੁੜ ਕੇ ਫਿਰ ਸਾਡਾ।
ਚਲੋ। ਹਾਂਜੀ।
ਹਾਂ।
ਚਲੋ ਫਿਰ ਬਣਾਓ ਸਾਗ ਤੇ ਵੇਖਦੇ ਫਿਰ ਕਿੱਦਾਂ ਦਾ ਬਣਦਾ ਜੀ। ਕੋਈ ਪਾਲਕ।
ਹਾਂ ਕਰਨ, ਪਾਲਕ ਤੋੜਨ ਡਏ, ਮੈਂ ਕਿਹਾ ਚੱਲ।
ਹੂੰ, ਉਹਦਾ ਇੰਨਾ ਵੀ ਹੈ, ਸਾਡੇ ਸਾਰਾ ਕੁਝ ਘਰੇ ਹੀ ਹੈਗਾ। ਇੱਧਰ ਮੂਲੀਆਂ ਮਾਲੀਆਂ ਵੀ ਲੱਗੀਆਂ ਵਾ।
ਵਾਵਾ ਹੋਈ ਉਦਾਂ।
ਹਾਂਜੀ।
ਥੋੜਾ ਇਹ ਵੀ ਘਾਹ ਉੱਗਾ ਵਿੱਚ।
ਹਾਂਜੀ ਹਾਂਜੀ।
ਤੁਹਾਡਾ ਟਾਈਮ ਨਹੀਂ ਨਾ ਲੱਗਦਾ।
ਉਹ ਟਾਈਮ ਨਹੀਂ ਲੱਗਾ ਗੋਡੀ ਗੋਡੀ ਕਰਦਾ ਉਦਾਂ ਨਹੀਂ, ਮਤਲਬ ਵੀ ਵਿੱਚ ਵਿੱਚ ਹੁਣ ਹੀ ਚੜਿਆ ਜਿਹੜਾ, ਮਤਲਬ ਵੀ ਵਿੱਚ ਜਵੀ ਜੀ ਹੋ ਗਈ ਹੋਰ ਤਰ੍ਹਾਂ।
ਹਾਂ।
ਤੇ ਉਦਾਂ ਬਾਕੀ ਸਾਰਾ ਅਹ, ਗੁੱਡਿਆ ਸੀ ਥਾਂ।
ਅੱਛਾ।
ਇਹਦੇ ਬੜਾ ਬਣਾਇਆ ਸੀ ਸਾਰਾ ਕੁਝ। ਇੱਧਰ ਆ ਗਾੜੀ ਸ਼ਲਗਮ ਵੀ ਲੱਗੇ ਆ, ਸ਼ਲਗਮ ਦੇ ਪੈਲੇ ਵੀ ਲੱਗੇ, ਇੱਧਰ ਆ ਮੂਲੀਆਂ ਮਾਲੀਆਂ ਲੱਗੀਆਂ, ਗਾਜਰਾਂ ਵੀ ਲਾਈਆਂ ਸੀ ਅਸੀਂ।
ਅੱਛਾ, ਸਬਜ਼ੀ ਫਿਰ ਲਾਈ ਤੁਸੀਂ ਬਾਬਾ?
ਹਾਂ, ਨਹੀਂ ਇੰਨਾ ਵੀ ਘਰੇ ਘਰੇ ਧਨੀਆ ਧੁਨੀਆ ਸਾਰਾ ਕੁਝ, ਤੁਹਾਨੂੰ ਪਤਾ ਹਰ ਇੱਕ ਸਬਜ਼ੀ 'ਚ ਪਾਈਏ ਤੇ ਸਵਾਦ ਬੜਾ ਲੱਗਦਾ, ਟੇਸਟ।
ਹਾਂ, ਪਾਲਕ ਸਾਗ ਵੀ ਪਾਲਕ ਨਾਲ ਹੀ ਬਣਦਾ ਵਾ।
ਹੂੰ, ਬਹੁਤ।
ਇਹ ਵੀ ਛੇਤੀ ਘੁਲ ਜਾਂਦਾ ਸਾਗ।
ਹਾਂਜੀ ਹਾਂਜੀ।
ਹੂੰ।
ਹੁਣ ਬਸ ਹੁਣ ਮੇਰੇ ਸਾਹ ਨਾਲ ਕੁਤਰਨ ਲੱਗੇ ਹੋਣੇ ਹੁਣ।
ਆਹੋ, ਹੁਣ ਕੁਤਰਨਾ ਹੀ ਆ ਸਾਗ।
ਕੁਤਰ ਕੇ ਮਿੰਟ ਮਿੰਟ ਧਰ ਦੇਣਾ ਵਾ।
ਹਾਂ, ਝੱਟ ਵਾ ਨਾ।
ਹੁਣ ਇੰਨਾ ਵਾ ਵੀ ਸਾਡਾ ਸਾਡਾ ਹੁਣ ਜਿੱਦਾਂ ਮਤਲਬ ਵੀ ਇੱਕ ਦੋ ਵਜਾ ਵਾ ਨਾ, ਅਸੀਂ ਸਾਗ ਜਿਹੜਾ ਧਰਨਾ ਹੁੰਦਾ ਵਾ ਵੀ ਉਦਾਂ ਆਪਾਂ ਲੇਟ ਹੋ ਗਏ ਆ ਤਾਂ ਆਪਾਂ ਇੱਕ ਬਾਰਾਂ ਵਜੇ ਨਾਲ ਧਰ ਕੇ ਤੇ ਰਾਤ ਨੂੰ ਅੱਠ ਕੁ ਵਜੇ ਨਾਲ ਲਾਉਣਾ ਹੁੰਦਾ।
ਹਾਂ।
ਅਸੀਂ ਜ਼ਿਆਦਾ ਰਹਿੰਦੇ ਸਾਗ ਨੂੰ, ਜਿੰਨਾ ਰਿੱਝੇ ਨਾ ਉਹ ਘੁਲ ਜਾਂਦਾ, ਮਲਾਈ ਵਰਗਾ ਸਾਗ ਬਣਦਾ।
ਫਿਰ ਵਧੀਆ ਵੀ ਫੇਰ ਹੀ ਬਣਦਾ ਸਾਗ।
ਹਾਂਜੀ ਹਾਂਜੀ। ਬਾਕੀ ਇਹ ਆ ਵੀ ਬਾਕੀ ਸਾਰਿਆਂ ਨੇ ਜਿਹੜਾ ਨਾ ਸਾਡੇ ਸਾਰੇ ਵਲੋਗਾਂ ਨੂੰ ਤੇ ਪਿਆਰ ਦਿੰਦੇ, ਪਰ ਸਾਗ ਵਾਲੇ ਵਲੋਗ ਨੂੰ ਅਲੱਗ ਹੀ ਆ ਅਹਿਮੀਅਤ।
ਹਾਂ।
ਸਾ- ਸਾਗ ਵਾਲਾ ਵਲੋਗ ਜਿਹੜਾ ਸਾਰੇ ਬਹੁਤ ਪਸੰਦ ਕਰਦੇ ਆ।
ਫੇਵਰਟ ਵਾ ਨਾ ਸਾਰਿਆਂ ਦਾ।
ਹਾਂ, ਸਾਰਿਆਂ ਦਾ ਹੀ ਫੇਵਰੇਟ ਹੁੰਦਾ ਵਾ।
ਪੱਕਣੀਆਂ ਜਵਾਰ ਰੋਟੀਆਂ ਫਿਰ?
ਜਵਾਰ ਦੀਆਂ ਰੋਟੀਆਂ ਪੱਕਣ ਡਈਆਂ, ਸਾਗ ਸਾਡਾ ਬਣ ਕੇ ਤਿਆਰ ਹੋ ਗਿਆ ਵਾ ਤੇ ਜਵਾਰ ਦੀਆਂ ਰੋਟੀਆਂ ਪਕਾਉਣ ਡਿਆ ਵਾ ਕਰਨ ਤੇ ਕਰਨ ਦੀ ਭੂਆ।
ਮੈਂ ਥੱਲਣ ਡਿਆ ਵਾ।
ਅੱਜ ਸਾਡੇ ਆਈਆਂ ਵਾ ਭੈਣਾਂ, ਸਾਡੀਆਂ ਆਈਆਂ ਵਾ ਤਿੰਨ। ਹਾਂ।
ਤੇ ਸਾਡੇ ਉਹ ਬਾਬੇ ਬਕਾਲੇ ਵਾਲੇ ਵੀ ਆਉਣੇ ਸੀਗੇ, ਜੇਠ ਜਠਾਣੀ ਸਾਡੇ, ਤੇ ਉਹਨਾਂ ਦਾ ਵੀ ਆਉਣਾ ਕਿਸੇ ਵਜ੍ਹਾ ਦਾ ਕਰਕੇ ਕੈਨਸਲ ਹੋ ਗਿਆ।
ਉਹਨਾਂ ਨੂੰ ਕੋਈ ਕੰਮ ਪੈ ਗਿਆ ਨਾ ਫਿਰ।
ਮਾੜਾ ਭੈਣ ਸੌ ਜਿਹਾ ਪਰਾ ਕਰਦੀ ਮੂੰਹ ਤੋਂ। ਹਾਂ, ਹੁਣ ਠੀਕ ਆ। ਉਹ ਮੂੰਹ ਨਹੀਂ ਆਉਣ ਡਿਆ।
ਥੋੜਾ ਜਿਹਾ ਲਾਈਟ।
ਇਹ ਸਾਡੀ ਵੱਡੀ ਭੈਣ ਆ।
ਇਹ ਵੱਡੀ ਭੈਣ ਵਾ ਤੇ ਹੈ ਵੀ ਸਭ ਤੋਂ ਲਾਗੇ ਵਾਲੀ।
ਹਾਂ।
ਹਾਂ, ਤੇ ਪਰ ਆਉਂਦੀ ਵਿਚਾਰੀ ਚਿਰੀ ਚਰਾਈ ਆ।
ਟਾਈਮ ਘੱਟ ਹੀ ਲੱਗਦਾ ਘਰਾਂ
ਉਹ ਤੋਂ ਛੋਟੀ ਭੈਣ ਸਾਡੀ ਆ ਰਣਜੀਤ ਕੌਰ, ਇਹਨੂੰ ਪਹਿਲੇ ਪਹਿਲੇ ਮਿਲੇ ਵੀ ਇੱਕ ਦੋ ਹੀ ਨਾ ਤੁਸੀਂ।
ਹਾਂ ਹਾਂ, ਇਹਨੂੰ ਜ਼ਿਆਦਾ ਮਿਲੇ ਆ।
ਇਹਨੂੰ ਜ਼ਿਆਦਾ ਮਿਲੇ ਆ।
ਇਹਨੂੰ ਜ਼ਿਆਦਾ ਮਿਲੇ ਆ, ਇਹ ਸਾਰਿਆਂ ਨੂੰ ਨਿੱਕੀ ਆ ਨਾ।
ਬਾਕੀ ਮੈਂ ਅੱਜ ਆ ਸਾਰੇ
ਮੈਂ ਆਉਂਦੀ ਜਾਂਦੀ ਰਹਿੰਦੀ ਛੇ ਛੇਤੀ।
ਰੋਟੀਆਂ ਪਕਾਉਣੇ।
ਮੈਂ ਲਾਉਣ ਡਿਆ ਵਾ।
ਜਾਂਦੇ ਵੀ ਰਹਿੰਦੇ।
ਤੇ ਵੇਖਿਓ ਸਾਰੇ ਕਿੱਦਾਂ ਦੀਆਂ ਬਣਦੀਆਂ ਵਾ। ਮੈਂ ਇਹਨਾਂ ਨੂੰ ਫਿਰ ਪੁੱਛੂੰਗਾ ਨਾ ਵੀ ਟੇਸਟ ਕਰਕੇ ਦੱਸਣ ਕਿੱਦਾਂ ਦੀਆਂ ਬਣਦੀਆਂ ਜਵਾਰ ਦੀਆਂ ਰੋਟੀਆਂ।
ਅੱਛਾ।
ਆਟਾ ਬਹੁਤ ਵਧੀਆ ਵਾ।
ਮਜ਼ਾ ਤੇ ਤਾਂ ਵਾ ਨਾ ਉਹ ਪਾ ਕੇ ਵੀ ਦੱਸੇ।
ਕਿਹੜਾ ਉਹ ਤੁਹਾਨੂੰ ਪਤਾ ਮੈਨੂੰ ਚੱਲ ਲਾਉਣੀ ਹੁੰਦਾ ਮੈਂ।
ਪਤਾ ਗੱਲ ਕੀ ਆ, ਸਾਨੂੰ ਫਿਰ ਲਾਉਣੀ ਨਹੀਂ ਆਉਂਦੀਆਂ, ਸਾਨੂੰ ਫਿਰ ਲਾਉਣੀਆਂ ਨਹੀਂ ਆਉਂਦੀਆਂ। ਮੈਡਮ ਸਾਡੀ ਲਾਉਂਦੀ ਤੇ ਉਹਦਾ ਬਿਜੀ ਸ਼ਡਿਊਲ ਸੀ ਤੇ ਮੈਂ ਕਿਹਾ ਚੱਲ ਇਹ ਭੈਣ ਜੀ ਹੁਣ ਮੈਂ ਕਿਹਾ ਤੁਸੀਂ ਲਾ ਕੇ ਦੋ ਰੋਟੀਆਂ ਅੱਜ।
ਨਨਾਨਾ ਦਾ ਫੁੱਲ ਲਾਹਾ ਲੈਣ ਡਈ ਆ।
ਸਾਗ ਵੀ।
ਪਰ ਇਹ ਮੇਰੀਆਂ ਨਨਾਨਾ ਨਹੀਂ ਹੈਗੀਆਂ, ਮੇਰੀਆਂ ਭੈਣਾਂ ਵਾ। ਪਤਾ ਮੇਰੇ ਨਾਲ ਕਿੰਨਾ ਪਿਆਰ ਕਰਦੀਆਂ ਵਾ। ਪਤਾ ਨਹੀਂ ਮੈਂ ਜਾਂ- ਸਾਰਿਆਂ ਨਾਲ ਛੋਟੀ ਆ ਤਾਂ ਕਰਕੇ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੀਆਂ ਵਾ। ਮੈਨੂੰ ਹੁਣ ਆਂਦੇ ਆ ਵੀ ਤੂੰ ਚੱਲ ਕੰਮ 'ਚ ਬਿਜ਼ੀ ਰਹਿੰਦੀ ਆ ਤੇ ਅੱਜ ਅਸੀਂ ਤੇਰਾ ਸੇਵਾ ਪਾਣੀ ਕਰਦੇ ਆ।
ਆਹ ਅਸੀਂ ਖਵਾਲ ਤੇ ਲਾ ਕੇ ਰੋਟੀ।
ਖਵਾਲਦੇ ਆ ਲਾ ਕੇ। ਤੇ ਬਾਕੀ ਚਲੋ ਦੱਸਿਓ ਕਿੱਦਾਂ ਦੀਆਂ ਲੱਗੀਆਂ ਸਾਡੀਆਂ ਜਵਾਰ ਦੀਆਂ ਰੋਟੀਆਂ ਤੇ ਸਰੋਂ ਦਾ ਸਾਗ, ਤੇ ਤੁਸੀਂ ਵੀ ਜ਼ਰੂਰ ਬਣਾਇਓ ਤੇ ਸਾਰਿਆਂ ਨੂੰ ਖਵਾਇਓ।
ਏਦਾਂ ਚੁੱਲ੍ਹੇ ਬਣਾਇਓ ਪਰ।
ਹਾਂ, ਚੁੱਲ੍ਹੇ ਤੇ ਵਧੀਆ।
ਚੁੱਲ੍ਹੇ ਤੇ ਵਧੀਆ ਲੱਗਦਾ ਵਾ।
ਰੋਟੀ ਵੀ ਚੁੱਲ੍ਹੇ ਤੇ ਹੀ ਵਧੀਆ ਲੱਗਦੀ।
ਹਾਂ, ਕਿਉਂਕਿ ਜਿਹੜੀ ਜਵਾਰ ਰੋਟੀ ਨਾ ਚੁੱਲ੍ਹੇ ਤੇ ਹੀ ਸਵਾਦ ਲੱਗਦੀ ਆ।
ਹਾਂਜੀ।
ਤੇ ਆ ਵੀ ਬਾਅਦ ਚ ਅਸੀਂ ਕੜਾਈ ਧਾਰ ਚਾੜਨੀ, ਮੁੜ ਕੇ ਬਣਾਉਣਾ ਵਾ।
ਖੋਆ ਖਾਵਾ ਜੀ ਬਣਾਉਣਾ ਜਿਹੜਾ।
ਮੁੜ ਕੇ ਅਸੀਂ ਬਣਾਉਣਾ ਵਾ ਭਾਂਡਾ, ਤਾਬੜਾ, ਖੋਵਾ।
ਉਹਦਾ ਵੀ ਵਲੋਗ ਆਊਗਾ।
ਉਹਦੇ ਨਾਲ ਹੀ ਇਹ ਜੋੜ ਦੇਣਾ ਇਹਦੇ ਕੇ।
ਪਰ ਇੱਕ ਗੱਲ ਦੀਦੀ ਬੜੀ ਵਧੀਆ ਲੱਗਦੀ ਆ, ਤੁਸੀਂ ਜਦੋਂ ਏਦਾਂ ਸਾਰੀਆਂ ਇਕੱਠੀਆਂ ਹੋ ਕੇ ਆਉਂਦੀਆਂ ਇਹਨਾਂ, ਜਿੱਦਾਂ ਵੇੜਾ ਹੀ ਭਰ ਜਾਂਦਾ ਵਾ, ਐਵੇਂ ਆਂਦੇ ਆ ਵੀ ਧੀਆਂ ਨਾਲ ਹੀ ਘਰਾਂ 'ਚ ਰੌਣਕਾਂ ਹੁੰਦੀਆਂ।
ਪਿਛਲੇ ਸਾਲ ਵੀ ਆਈਆਂ ਸੀ ਨਾ?
ਹਾਂ।
ਉਦੋਂ ਵਲੌਗ ਬਣਾਇਆ ਜੇ ਪਕੌੜੇ ਕੱਢੇ ਸੀ ਤੇ।
ਆਹ ਦੋ ਭੂਈ ਆਏ ਸੀ।
ਹਾਂ ਹਾਂ
ਉਦੋਂ ਅਸੀਂ ਨਾ ਉਦੋਂ ਅਸੀਂ ਚੈਨਲ ਦੀ ਸਟਾਰਟਿੰਗ ਕੀਤੀ ਸੀ।
ਹਾਂ।
ਉਦੋਂ ਸਾਡੇ ਪੰਨੂ ਟੀਵੀ ਦੀ ਸਟਾਰਟਿੰਗ ਹੋਈ ਸੀ।
ਹਾਂ।
ਤੇ ਉਦੋਂ ਅਸੀਂ ਪਕੌੜੇ ਕੱਢੇ, ਸਾਡਾ ਭਾਈਆ ਵੀ ਆਇਆ ਉਦੋਂ, ਸਰਬਜੀ ਭਾਈ ਆਏ ਤੇ ਬਾਕੀ ਨਹੀਂ ਆਏ ਭਾਜੀ।
ਇਹ ਆ ਵੀ ਚਲੋ ਜਦੋਂ ਏਦਾਂ ਫੈਮਿਲੀ, ਇਹ ਤੇ ਆਖੀਦਾ ਨਾ, ਜਦੋਂ ਹੁਣ ਹੋ ਵੀ ਕੱਲੇ ਕੱਲੇ ਗਏ ਆ, ਆਹ ਰੌਣਕਾਂ ਥੋੜੀਆਂ ਰਹਿ ਗਈਆਂ ਵਾ। ਪਰ ਇਹ ਆ ਵੀ ਜਦੋਂ ਅਸੀਂ ਫੈਮਿਲੀ ਸਾਰੀ ਇਕੱਠੀ ਹੁੰਨੇ ਆ, ਗੱਲਾਂ ਬਾਤਾਂ ਕਰਦੇ ਆ, ਤੇ ਕੱਲੇ ਕੱਲੇ ਜਾਣੇ ਨੇ ਆ ਕੇ ਹੋ ਜਾਣਾ, ਉਹ ਨਹੀਂ ਕੋਈ ਹੈਗਾ ਸੁਰ ਸਵਾਦ। ਇਹ ਆ ਵੀ ਜਦੋਂ ਇਹ ਚਾਰ ਜੀ ਬੈਠੇ ਹੋਣ ਨਾ, ਮਜ਼ਾ ਵੀ ਫੇਰ ਹੀ ਆਉਂਦਾ।
ਹਾਂ, ਫੇਰ ਹੀ ਆਉਂਦੇ ਜੇ ਆਪਣੇ ਭੈਣ ਭਰਾ ਹੋਣ ਤੇ।
ਬਿਲਕੁਲ ਬਿਲਕੁਲ।
ਇਹ ਤੇ ਗੱਲ ਹੁਣ ਤੇ ਰਿਸ਼ਤੇ ਖਤਮ ਹੁੰਦੇ ਜਾਂਦੇ ਆ।
ਮੈਂ ਜਦੋਂ ਸਾਰੇ ਭੈਣ ਭਰਾ ਇਕੱਠੇ ਤਾਂ ਵਿਛੜਨ ਨੂੰ ਜੀ ਨਹੀਂ ਕਰਦਾ।
ਅੱਗੇ ਤੇ
ਚਲੋ ਇਦਾਂ ਹੀ ਬਹੁ।
ਫਿਰ ਜਾ ਕੇ ਦੋ ਦਿਨ ਤਿੰਨ ਦਿਨ ਨਹੀਂ ਜੀ ਲੱਗਦਾ।
ਜੀ ਨਹੀਂ ਲੱਗਦਾ ਹੈ ਨਾ। ਚਲੋ
ਹੋਰ ਤਰ੍ਹਾਂ ਹੁੰਦੀ।
ਹੁਣ ਫੇਰ ਲਾਓ ਰੋਟੀਆਂ ਗਰਮ ਨੂੰ ਖਾਈਏ ਤੇ ਫਿਰ ਦੱਸੀਏ ਆਪਣੇ ਚਾਹਣ ਵਾਲੇ ਵੀ ਕਿੱਦਾਂ ਦਾ ਸਵਾਦ ਹੀ ਹੈ ਨਾ, ਤੇ ਬਾਅਦ 'ਚ ਦੱਸਾਂਗੇ ਤੁਹਾਨੂੰ।
ਵੀ ਚਲੋ
ਬਾਏ ਬਾਏ, ਮੈਂ ਹੁਣ ਰੋਟੀ ਖਾ ਲਾਂ ਫਿਰ।
ਹਾਂ, ਬਾਕੀ ਇਹ ਚਲੋ ਮੇਰੀਆਂ ਨਣਾਨਾਂ ਨੀਆਂ, ਮੇਰੀਆਂ ਭੈਣਾਂ ਵਾ।
ਹਾਂਜੀ।
ਇਹ ਮੇਰੇ ਨਾਲ ਬੜਾ ਪਿਆਰ ਕਰਦੀਆਂ ਵਾ। ਐਦਾਂ ਹੀ ਜਦੋਂ ਵੀ ਆਉਂਦੀਆਂ ਵਾ, ਇਕੱਠੀਆਂ ਹੋ ਕੇ ਹੀ ਆਉਂਦੀਆਂ ਵਾ, ਤੇ ਬਾਕੀ ਚਲੋ ਅਸੀਂ ਰਲ ਮਿਲ ਕੇ ਰਹਿੰਦੇ ਆ।
ਇਹ ਬਣ ਡਿਆ ਜੀ ਹੁਣ ਵੇਸਣ, ਵੇਸਣ ਹੀ ਆ ਨਾ?
ਹਾਂਜੀ।
ਹਾਂ, ਇਹ ਹੁਣ ਰਾਤ ਬਣ ਡਿਆ ਵੇਸਣ।
ਹਾਂਜੀ।
ਸਾਡੇ ਕੋਲ ਬਣਾਇਆ ਨਹੀਂ ਗਿਆ ਕਿਤੇ, ਸਪੈਸ਼ਲ ਪ੍ਰਾਹੁਣੇ ਸੱਦੇ।
ਪ੍ਰਾਹੁਣੇ ਸੱਦੇ ਆ।
ਭੈਣਾਂ ਆਈਆਂ।
ਨਾਲੇ ਲੱਗੀਆਂ ਰੌਣਕਾਂ।
ਇਹ ਹਲਵਾਈ ਆਇਆ ਵਾ। ਤੇ ਦੀਦੀ ਇਹਦੇ ਵਿੱਚ ਕੀ ਕੀ ਪੀਆ ਵਾ?
ਇਹਦੇ ਵਿੱਚ ਕੀ?
ਬੂੰਦਾ ਵਾ, ਕਮਰ ਕਸ ਵਾ, ਤੇ ਖਸਖਸ ਵਾ, ਫੁੱਲ ਮਖਾਣੇ ਆ।
ਇੱਕ ਉਹ ਹੋਣਾ ਵਾ ਠੂਠੀ ਠਾਠੀ।
ਇੱਕ ਆਹ, ਜੁੱਟ ਵਾ।
ਗਿਰੀਆਂ ਪਾਈਆਂ ਬਦਾਮ ਦੀਆਂ।
ਜਵੈਣਾਂ ਪਾਈਆਂ ਵਾ।
ਗਿਰੀਆਂ। ਇੱਕ ਉਹ ਹਰੇ ਹਰੇ ਕੀ ਸੀ?
ਉਹ ਕੀ ਬੀਜ?
Chia seed.
Chia seed ਨਹੀਂ ਸੀਗੇ, ਉਹ ਹੋਰ ਕੋਈ ਸੀਗੇ, ਉਹ ਮੈਂ ਗੂਗਲ
ਪਤਾ ਨਹੀਂ, ਅਸੀਂ ਤੇ ਖਾਣ ਵਾਲੇ ਆ ਜੋ, ਸਾਨੂੰ ਇੰਨਾ ਨਹੀਂ ਪਤਾ ਕੀ ਕੀ ਨਹੀਂ।
ਇੱਕ ਇੱਕ ਖਸਖਸ ਵੀ ਆ ਹਨਾ?
ਵੀ ਪਾਏ, ਹਾਂਜੀ।
ਸਮੈਲ ਤੇ ਸਮੈਲ ਉਹਦਾ ਕੋਈ ਹੋਣੀ ਬੜੀ ਵਧੀਆ ਆਉਂਦੀ ਆ।
ਆਵੇ ਸੌਗੀ ਵੀ ਪਾਈ ਆ। ਤੇ
ਭੂਈ ਵਿਚਾਰੀ, ਮੈਂ ਹਾਂ ਤੁਸੀਂ ਕੋਈ ਖੁਰਪਾ ਹੀ ਵੱਡਾ ਲੈਣਾ, ਭੂਆ ਸਾਡੀ ਦਾ ਤੇ ਚੋਰ ਲੱਗੀ ਜਾਂਦਾ ਵਿਚਾਰੀ ਦਾ।
ਆ ਲਾਲ ਲਾਲ ਕੀ ਆ?
ਇਹ ਕਮਰ ਕਸ।
ਕਮਰ ਕਸ, ਅੱਛਾ। ਇੱਕ ਉਹ ਚਿੱਟੇ ਚਿੱਟੇ ਵੀ ਫੁੱਲ
ਕਮਰ ਕੱਸ ਕੇ ਆਉਂਦੇ ਵੀ ਇਹ ਲੱਕ ਨੂੰ ਕੱਸ।
ਫੁੱਲ ਮਖਾਣੇ, ਫੁੱਲ ਮਖਾਣੇ।
ਨਹੀਂ, ਲੱਕ ਤੇ ਹੁੰਦੀ ਹੈ।
ਲੱਕ ਤੇ ਫਿਰ ਲੱਕ ਨੂੰ ਕੱਸ ਦਿੰਦਾ ਏ।
ਲੱਕ ਵਾ।
ਨਹੀਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਨਾ, ਇਹ ਹੁੰਦੀਆਂ ਮਤਲਬ ਵੀ ਸਿਹਤਮੰਦ ਰਹਿਣ ਲਈ।
ਅਨੂ ਸੁੰਡ ਉੱਥੇ।
ਇਹ ਮੈਨੂੰ ਦੋਵੇਂ ਚੀਜ਼ਾਂ ਫੜਾ ਦੇ।
ਸੁੰਡ ਤੇ ਮਗਜ।
ਹਾਂਜੀ।
ਪਿਛਲੇ ਬੁੱਢਿਆਂ ਨੇ ਬਣਾਏ ਆ ਨੁਕਤੇ ਕੇ।
ਹਾਂਜੀ ਹਾਂਜੀ।
ਉਹ ਰਹਿ ਗਈ ਖੰਡ, ਖੰਡ ਪੀ ਕੇ ਪਾਈ ਹੈ ਨਾ?
ਹਾਂ, ਖੰਡ।
ਨਹੀਂ, ਗਰਮੀਆਂ ਚ ਗਰਮੀਆਂ 'ਚ ਤੇ ਹਜੇ ਹੁੰਦਾ ਵਾ, ਸਿਆਲ 'ਚ ਤੇ ਨਾ ਚਾਹ ਜਿਹੜੀ ਆ ਨਾ ਖੋਏ ਖਾਏ ਤੋਂ ਬਿਨਾਂ ਸਵਾਦ ਹੀ ਨਹੀਂ ਲੱਗਦੀ।
ਨਹੀਂ ਚੰਗੀ ਲੱਗਦੀ ਚਾਹ।
ਕੋਈ ਵੀ ਚੀਜ਼ ਆ ਨਾ, ਉਹ ਮੌਸਮ ਦੇ ਸਵਾਦ ਨਾਲ ਚੰਗੀ ਲੱਗਦੀ ਆ। ਦੀਦੀ ਵੀ ਆਂਦੀਆਂ ਹੋਣੀਆਂ, ਚੰਗੀਆਂ ਕਾਬੂ ਆਈਆਂ ਇਹਨਾਂ ਨੂੰ ਚੁੱਲ੍ਹੇ ਤੋਂ ਨੀ ਉੱਠਣ ਦਿੱਤਾ।
ਉਦਾਂ ਜਿੱਦਣ ਦੇ ਸਾਡੇ ਆਏ ਆ ਨਾ ਭੂਈ ਹੁਣੀ, ਐਵੇਂ ਕਿਉਂ ਆਖਾਂ, ਬੜਾ ਇਹਨਾਂ ਸਾਨੂੰ ਸਾਗ ਵੀ ਬਣਾ ਕੇ ਖਵਾਇਆ ਤੇ ਖੋਆ ਵੀ ਹੁਣ ਮਾਰ ਕੇ ਦੇਣ ਡੇ ਆ।
ਮਾਰ ਕੇ ਦੇਣੇ।
ਭੂਆ ਨੂੰ ਭਤੀਜੇ ਜ਼ਿਆਦਾ ਪਿਆਰੇ ਹੁੰਦੇ ਨੇ।
ਬਸ ਫਿਰ ਉਹ ਤੇ ਗੱਲ ਵਾ।
ਪਿਆਰਾ ਹੁੰਦਾ ਨਾ। ਪਰ ਉਹਦਾ ਇਹ ਨਾ, ਵੈਸੇ ਨਾ ਕਰਨ ਨੇ ਇੱਕੋ ਵਾਰੀ ਫੋਨ ਕੀਤਾ।
ਭੈਣ ਜੀ, ਕਿੱਦਾਂ ਆਂਦੇ ਹੁੰਦੇ?
ਪੁੱਤ ਸਾਡੇ ਭਤੀਜੇ।
ਪੁੱਤ ਛੱਡ ਭਤੀਜਾ ਪਾਲ।
ਹਾਂ। ਹਾਂਜੀ, ਕੀ?
ਤੇ ਬਾਕੀ ਇਹ ਆ, ਹਾਂ, ਤੇ ਨਾਲ ਇਹ ਆ ਵੀ ਚੱਲ ਜਦੋਂ ਭੈਣਾਂ ਆਉਂਦੀਆਂ ਵਾ ਨਾ, ਫਿਰ ਤਿੰਨ ਤਿੰਨ ਚਾਰ ਚਾਰ ਦਿਨ ਰਹਿੰਦੀਆਂ ਵਾ।
ਇਹ ਤਾਂ ਵਿਆਹ ਚ ਲੱਗੀ ਆ।
ਹਾਂਜੀ।
ਉਦਾਂ ਦੇ ਵਿਚਾਰੀਆਂ ਦੇ ਪੰਜ ਪੰਜ ਛੇ ਛੇ ਮਹੀਨੇ ਟਾਈਮ ਨਹੀਂ ਲੱਗਦਾ, ਤੇ ਪਰ ਜਦੋਂ ਆਉਂਦੀਆਂ ਫਿਰ ਏਦਾਂ ਇਕੱਠੀਆਂ ਹੋ ਕੇ ਆਉਂਦੀਆਂ ਵਾ ਨਾ, ਤੇ ਫਿਰ ਐਨ ਰੌਣਕ।
ਨਹੀਂ, ਕੱਲੀ ਕੱਲੀ ਨਾਲੋਂ ਨਾ, ਕੱਲੀ ਕੱਲੀ ਨਾਲੋਂ ਇਕੱਠੀਆਂ ਠੀਕ ਵਾ।
ਜਨਵਰੀ ਜੀ।
ਹਾਂ, ਐਸੇ ਮਹੀਨੇ ਆਉਂਦੇ ਆ।
ਜਨਵਰੀ ਚ।
ਐਸੀ ਮਹੀਨੇ ਭਲਾ ਐਸੇ ਮਹੀਨੇ ਕਿਉਂ ਆਉਂਦੀਆਂ? ਐਸੇ ਮਹੀਨੇ ਪੰਦਰਾਂ ਤਰੀਕ ਨੂੰ ਹੁੰਦਾ ਵਾ ਆਪਣਾ ਮੇਰਾ ਮੇਰਾ ਬਰਥਡੇ, ਤੇ ਪੰਦਰਾਂ ਤਰੀਕ ਨੂੰ ਨਾਲੇ ਆ ਜਿਹੜੀ ਸਾਡੀ ਵਿਚਕਾਰ ਭੂਈ ਬੈਠੀ, ਇਹਨਾਂ ਦੀ ਹੁੰਦੀ ਐਨੀਵਰਸਰੀ। ਤੇ ਕੱਲ ਨੂੰ ਹੁਣ ਕਿੰਨੀ ਤਰੀਕ ਵਾ? ਚੌਵੀ। ਤੇ ਕੱਲ ਨੂੰ ਸਾਡੇ ਮੰਮੀ ਪਾਪਾ ਦੀ ਐਨੀਵਰਸਰੀ ਆ। ਖੋਆ ਖੋਏ ਦਾ ਕੇਕ ਕੱਟਾਂਗੇ, ਹੁਣੇ ਕੱਟ ਲੈਣਾ।
ਆਹੋ, ਪੰਦਰਾਂ ਤਰੀਕ ਤੇ ਮੇਰਾ ਵੀ ਤੇ ਕਰਨ ਦਾ ਵੀ ਜਨਮ ਦਿਨ।
ਹੂੰ, ਮੇਰਾ ਇਹ ਜਿੱਦਣ
ਆਹੋ, ਲੋਹੜੀ ਤੋਂ
ਉਹ ਅੱਜ ਕੱਲ੍ਹ ਹੀ।
ਹਾਂਜੀ ਹਾਂਜੀ।
ਕਿੰਨਾ ਮੀਂਹ ਪਿਆ ਪਤਾ ਭੈਣ ਦਾ? ਬੜਾ ਬੜਾ। ਬੱਲੇ ਬੱਲੇ, ਉਧਰੋਂ ਬਰਾਤ ਆ ਗਏ ਲੋਕੀ ਤੇ ਮੀਂਹ ਕੜਾ ਪਕੜਾ ਪੱਟਣ ਡਿਆ। ਬਰਾਤੀ ਨਿਕਲੇ ਬਾਹਰ, ਉਸੇ ਘਰ ਚ ਵੜ ਗਏ।
ਕਿਹਦੇ? ਇਹ ਦੀਦੀ ਦੇ ਵਿਆਹ ਤੇ ਬੜਾ, ਹਾਂ, ਮੈਂ ਨਾ ਮੂਵੀ ਵੇਖੀ ਆ ਤੁਹਾਡੇ ਵਿਆਹ ਦੀ।
ਗਦਾਮੇ ਨਾ।
ਉਹ ਚੰਗਾ ਵਾ ਨਾ, ਨਵਾਲ ਨਵਾਲ ਕੇ ਲਿਆਂਦੇ ਸਾਰੇ।
ਵਾੜੇ। ਮੀਂਹ ਵੀ ਆਂਦਾ ਵੀ ਅੱਜ ਹੀ ਹੋਣਾ ਮੈਂ।
ਕੀ ਪਤਾ ਬਰਾਤੀਆਂ ਨੇ ਇੰਨੀ ਠੰਡ ਚ ਨਹਾਤਾ ਸੀ।
ਆਹੋ।
ਨਹੀਂ, ਬਹੁਤ ਦੇਰ ਸੀ ਲੱਗੀ।
ਬੜੀ ਬੇਰਸੀ।
ਜ਼ਿੰਦਗੀ ਚੋਂ ਯਾਦ ਰੂ ਸਾਨੂੰ ਨਾ।
ਉਹ ਨਹੀਂ, ਉਹ ਬੇਰਸੀ ਨਹੀਂ, ਉਹ ਵੀ ਯਾਦਗਾਰ ਹੀ ਹੁੰਦੀ, ਚੇਤਾ ਤੇ ਰਹੂਗਾ ਮੇਰੇ ਵਿਆਹ ਤੇ ਮੀਂਹ ਪਿਆ ਸੀ।
ਇਹ ਨਾ ਇਹ ਪਤੀਲੀਆਂ ਜ਼ਿਆਦਾ ਚੱਟਦੀ ਹੋਣੀ ਆ।
ਹਾਂ।
ਵੱਡਾ ਅੰਦਰ ਹੁੰਦਾ, ਏਡੇ ਵੱਡੇ ਅੰਦਰ ਫੇ ਉੱਥੇ ਰੋਟੀ ਪਾਣੀ ਕੀਤਾ, ਕਿੰਨਾ ਔਖਾ ਹੋ ਜਾਂਦਾ।
ਉੱਥੇ ਰੋਟੀ
ਆਂਦੇ ਹੁੰਦੇ ਨਾ ਸਿਆਣੇ ਵੀ ਜਿਹੜਾ ਪਤੀਲਾ ਜ਼ਿਆਦਾ
ਕਿਉਂਕਿ ਉਦੋਂ ਸਮਾਂ ਜਿਹੜਾ ਸੀ ਨਾ, ਉਦੋਂ ਇੰਤਜ਼ਾਮ ਘੱਟ, ਪੈਲਸ ਪੁਲਸ ਘੱਟ ਹੁੰਦੇ ਸੀ। ਤੇ ਹੁਣ ਜਿੱਦਾਂ ਗੁਰਦੁਆਰਾ ਸਾਹਿਬ, ਉੱਥੇ ਹੀ ਸਾਡੇ ਹੁਣ ਪੈਲਸ ਨੂੰ ਬਣ ਗਿਆ ਸਾਡੇ ਪਿੰਡ ਦੋ ਤਿੰਨ ਜਗ੍ਹਾ।
ਹਾਂਜੀ।
ਹਾਂ, ਨਹੀਂ, ਹੁਣ ਤੇ ਵਧੀਆ
ਉਦੋਂ ਜਗ੍ਹਾ ਵੀ ਛੋਟੀ ਸੀ ਗੁਰਦੁਆਰਾ ਸਾਹਿਬ ਦੀ ਵੀ।
ਉਦੋਂ ਇੰਨਾ ਪ੍ਰਬੰਧ ਨਹੀਂ ਨਾ ਹੁੰਦਾ।
ਪ੍ਰਬੰਧ ਨਹੀਂ ਹੁੰਦੇ।
ਹਾਂਜੀ, ਹਾਂਜੀ।
ਤੇ ਘਰਾਂ 'ਚ ਵਿਆਹ ਹੁੰਦੇ ਹੁੰਦੇ ਸੀ, ਘਰਾਂ 'ਚ ਵਿਆਹ ਹੁੰਦੇ ਸੀ ਤੇ ਬੜਾ ਔਖਾ ਸੀ ਉਦੋਂ।
ਤੇ ਭੈਣ ਜੀ, ਜਦੋਂ ਤੁਹਾਡੇ ਵਿਆਹ ਹੋਏ ਹੋਣੇ, ਉਦੋਂ ਤੇ ਬਰਾਤ ਘੱਟ ਹੀ ਹੁੰਦੀ ਹੋਣੀ।
ਉਦੋਂ ਬੜੀ ਬਰਾਤ ਆਈ ਭੈਣ ਜੀ ਦੇ ਵਿਆਹ 'ਚ।
ਇੱਕ ਵੱਡੀ ਬੱਸ,
ਇਹਦਾ ਸੌ ਜਾਂਦਾ ਕਿ ਤਿੰਨ ਸੌ।
ਪੰਜ ਸੌ ਬੰਦਾ ਬਰਾਤ ਦਾ।
ਬਹੁਤ ਜ਼ਿਆਦਾ ਇਹਨਾਂ ਵਿਆਹ ਕੀਤਾ ਭੈਣ ਜੀ ਦਾ।
ਭੈਣ ਜੀ ਦਾ ਬਹੁਤ
ਵਿਆਹ ਬਹੁਤ ਬਰਾਤ ਦੇ।
ਹੁਣ ਮੈਂ ਕਿਦੋਂ ਕੁ ਪਾਉਣੀਆਂ ਸਾਰੀਆਂ ਚੀਜ਼ਾਂ?
ਜਦੋਂ ਮੇਰਾ ਆਇਆ ਤਾਂ ਬੰਦੇ ਸੀ।
ਹਾਂਜੀ।
ਹਾਂ, ਉਦੋਂ।
ਇਹ ਚੀਜ਼ਾਂ ਬਸ ਆਹ ਹੋ ਗਿਆ ਨਾ।
ਜਦੋਂ ਭੁੱਜ ਗਿਆ।
ਜਦੋਂ ਲਾਲ ਹੋ ਗਿਆ ਨਾ ਵੇਸਣ, ਫੇਰ
ਹਾਂਜੀ ਹਾਂਜੀ।
ਤਿੰਨ ਬੱਕਰੇ ਵੱਡੇ ਤੇ ਮੁੜ ਕੇ
ਹਾਂਜੀ।
ਆਹੋ, ਤਿੰਨ ਬੱਕਰੇ
ਦੇ ਘਰ, ਡਾਕਟਰਾਂ ਦੇ ਘਰ ਰੱਖ।
ਸਮਾਨ ਉਹਨਾਂ ਵਿੱਚ ਦੱਸੀ ਜਾ ਕੋਈ ਨਾਲ ਨਾਲ ਕੀ ਕੀ ਪਾਉਂਦੇ ਜੇ।
ਸੁੰਡ ਸੁੰਡ ਪਾਈ।
ਹਾਂ, ਨਾ ਪਾਇਓ ਦੀਦੀ, ਮਸਾ ਠੰਡਾ ਹੋ ਤੇ।
ਫਿਰ ਮਗਜ ਪਾਏ
ਬਾਅਦ ਚ।
ਫਿਰ ਮਗਜ ਪਾਏ।
ਆ ਅੱਗ ਕੱਢ ਤੋਂ ਬਾਹਰ, ਅੱਗ ਕੱਢ ਤੋਂ
ਬਾਹਰ ਸਾਰੀ।
ਹਾਂ, ਸਾਰੇ ਡਰਾਈ ਫਰੂਟ ਹੋਣੇ ਆ।
ਹਾਂ, ਸਾਰੇ ਡਰਾਈ ਫਰੂਟ।
ਆ ਭਸਮਾ ਵਾ।
ਆਹ ਸਾਰੇ ਡਰਾਈ ਫਰੂਟ ਮਿਕਸ ਕੀਤੇ।
ਚਲੋ ਪਾ ਦਿਓ ਫਿਰ ਵਿੱਚ।
ਖਸ ਖਸ, ਗਿਰੀਆਂ।
ਖੰਡ ਲੈ ਹੁਣ।
ਉਹ ਖੰਡ ਵਾ ਪੀਸੀ।
ਸਾਰੀ ਪਾਊਗੀ?
ਆਹ ਖੰਡ ਨਹੀਂ ਜ਼ਿਆਦਾ, ਖੰਡ ਜ਼ਿਆਦਾ ਜ਼ਿਆਦਾ।
ਬਹੁ ਵੇਖ ਕੇ।
ਜ਼ਿਆਦਾ
ਬਸ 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 ਬਸ।
ਜ਼ਿਆਦਾ ਮਿੱਠਾ ਨਹੀਂ ਖਾਣਾ ਫਿਰ ਨਾ।
ਹੂੰ, ਅਸੀਂ ਮਿੱਠਾ ਵੈਸੇ ਵੀ ਘੱਟ ਹੀ ਖਾਂਦੇ ਆ।
ਫਿਰ ਮੈਨੂੰ
ਪਰ ਇਹ ਜ਼ਿਆਦਾ ਫਿੱਕਾ ਵੀ ਨਹੀਂ।
ਹੁਣ ਅਸਲੀ ਜ਼ੋਰ ਤੇ ਨਾ ਭੂਈ ਦਾ ਲੱਗਾ ਵਿਚਾਰੀ ਦਾ।
ਹੁਣ ਉਹਨਾਂ ਨੂੰ
ਗੁਰਨਾਮ ਤੂੰ ਫਿਰ।
ਆ ਫੇਰ ਹੀ ਗੱਲ ਜ਼ਿਆਦਾ ਹੁਣ ਜ਼ੋਰ ਲੱਗਣਾ।
ਬੜੀ ਉਹਨਾਂ ਨੇ ਕਹਿਣਾ
ਖੁਰਪਾ ਚਾਹੀਦਾ, ਖੁਰਪਾ ਬਣਾਉਣੇ।
ਹਾਂ, ਆਹ ਲੈ।